ਛੱਬੀ ਮਹੀਨਿਆਂ ਤੋਂ ਵੱਡੇ ਵੱਡੇ ਵਾਅਦੇ ਕਰ ਰਹੀ ਸੀ, ਜਿਹੜੇ ਕਹੇ ਸੀ, ਸਾਰੇ ਵਾਅਦੇ ਖੋਖਲੇ ਨਿਕਲੇ, ਝੂਠ ਦੇ ਪਲਿੰਦੇ। ਜਿਹੜੀ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸੂਬੇ ਦੀ ਸਰਕਾਰ ਹੈ, ਅੱਜ ਉਹਨਾਂ ਦਾ ਜਿਹੜਾ ਚਿੱਠਾ ਹੈ, ਇਹ ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਹੈ। ਇੱਕ ਤਰੀਕ ਜਿਹੜੀ ਹਜੇ ਹਜੇ ਲੋਕ ਸਭਾ ਦੀ ਜਿਹੜੀ ਵੋਟ ਪੈ ਕੇ ਗਈ ਹੈ, ਅੱਜ ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਹੈ, ਉਹ ਸਭ ਤੋਂ ਨੀਚੇ ਆ ਕੇ ਖੜਾ ਹੋਇਆ। ਅੱਜ ਜਲੰਧਰ ਦੇ ਲੋਕ ਜ਼ਰੂਰ ਮੌਕਾ ਮਿਲਦਾ ਸੁਸ਼ੀਲ ਰਿੰਕੂ ਜੀ ਨੂੰ, ਜ਼ਰੂਰ ਲੋਕ ਵਿਸ਼ਵਾਸ ਕਰਦੇ ਕਿਉਂਕਿ ਮੇਰੇ ਵੱਡੇ ਭਾਈ ਹੈ, ਪਰ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੇ ਪ੍ਰੋਟੋਕੋਲਾ ਝੂਠ ਦਾ ਜਿਹੜਾ ਬੋਲਬਾਲਾ ਬਹੁਤ ਜ਼ਿਆਦਾ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਦੇਸ਼ ਦੇ ਵਿੱਚ ਜਿਹੜੀ ਤੀਜੀ ਵਾਰ ਸਰਕਾਰ ਬਣਨ ਜਾ ਰਹੀ ਹੈ ਨਰਿੰਦਰ ਮੋਦੀ ਦੀ, ਉਹਦੇ ਵਿੱਚ ਸੰਵਿਧਾਨ ਤੋੜਨ ਦੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿਉਂਕਿ ਦਲਿਤ ਭਾਈਚਾਰੇ ਨੂੰ ਗੁੰਮਰਾਹ ਕੀਤਾ। ਉਹਨਾਂ ਨੇ ਕਿਹਾ ਕਿ ਜੇ ਚਾਰ ਸੌ ਪਾਰ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਵਿੱਚ ਜੇ ਚਾਰ ਸੌ ਸੀਟਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਗਰ ਮਿਲਦੀਆਂ ਤੇ ਲੱਗਦਾ ਕਿ ਸੰਵਿਧਾਨ ਖਤਰੇ ਦੇ ਵਿੱਚ ਹੈ। ਉਹਨਾਂ ਨੇ ਝੂਠ ਬੋਲ ਕਰ ਜਿਹੜੀਆਂ ਵੋਟਾਂ ਲਈਆਂ, ਅੱਜ ਉਹ ਲੋਕ ਪਛਤਾ ਰਹੇ ਹੈ। ਅੱਜ ਉਹ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹੈ। ਬੜੀ ਜਲਦੀ ਬੜੀ ਜਲਦੀ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਦਿਨ ਆਪਣੇ ਪਹਿਲੇ ਦਿਨ ਹਾਊਸ ਦੇ ਵਿੱਚ ਜਾਂਦੇ ਆ, ਆਪਣੀ ਜਿਹੜੀ ਮੀਟਿੰਗ ਬੁਲਾਉਂਦੇ ਆ, ਉਹਨਾਂ ਨੇ ਸਾਬਤ ਕੀਤਾ, ਪੂਰੇ ਵਰਲਡ ਨੇ ਦੇਖਿਆ ਕਿ ਸੰਵਿਧਾਨ ਨੂੰ ਨਮਨ ਕਰਕੇ ਉਹਨਾਂ ਨੇ ਦੱਸਿਆ ਕਿ ਜਦ ਤੱਕ ਮੈਂ ਇਸ ਕੁਰਸੀ ਤੇ ਬੈਠਾਂਗਾ, ਮੈਂ ਸੰਵਿਧਾਨ ਦੀ ਜਿਹੜੀ ਰੱਖਿਆ ਮੈਂ ਕਰਾਂਗਾ। ਇਸ ਕਰਕੇ ਜਿਹੜੇ ਵਿਰੋਧੀ ਲੋਕ ਸੀ ਉਹਨਾਂ ਨੂੰ ਜਵਾਬ ਮਿਲ ਗਿਆ। ਅੱਜ ਜਿਹੜੇ ਲੋਕ ਮੈਦਾਨ ਚ ਉਤਰੇ ਆ, ਅੱਜ ਉਹਨਾਂ ਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ। ਆਮ ਆਦਮੀ ਪਾਰਟੀ ਨੇ ਅੱਜ ਕੈਂਡੀਡੇਟ ਅਨਾਉਂਸ ਕੀਤਾ ਹੈ। ਆਮ ਆਦਮੀ ਪਾਰਟੀ ਨੇ ਜਿਨ੍ਹਾਂ ਉੱਤੇ ਵਿਸ਼ਵਾਸ ਕੀਤਾ ਹੈ, ਸ਼੍ਰੀ ਮਹਿੰਦਰ ਭਗਤ ਜੀ, ਜਿਨ੍ਹਾਂ ਨੂੰ ਟਿਕਟ ਦੇ ਕੇ ਉਹਨਾਂ ਨੇ ਮੈਦਾਨ 'ਚ ਉਤਾਰਿਆ। ਮੈਂ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਕਿ ਕਿੱਥੇ ਗਿਆ ਅੱਜ ਜੀਤ ਲਾਲ, ਕਿੱਥੇ ਗਿਆ ਸੋਹਨ ਲਾਲ, ਜਿਹੜੇ ਲੋਕ ਤੁਸੀਂ ਕਹਿੰਦੇ ਸੀ ਕਿ ਅੱਜ ਅੰਮ੍ਰਿਤਪਾਲ ਜਾਂ ਕੋਈ ਕੋਈ ਵੀ ਛੋਟੇ ਸਤਰ ਦਾ ਲੇਬਰ ਕਰਨ ਵਾਲਾ ਜਿਹੜਾ ਲੋਕ, ਇਹ ਆਮ ਆਦਮੀ ਪਾਰਟੀ ਦਾ ਏਜੰਡਾ ਸੀ, ਅਸੀਂ ਟਿਕਟਾਂ ਉਹਨਾਂ ਲੋਕਾਂ ਨੂੰ ਦਵਾਂਗੇ ਜਿਹੜੇ ਲੋਕ ਸੜਕਾਂ ਬਣਾਉਣਗੇ, ਜਿਹੜੇ ਲੋਕ ਲੇਬਰ ਕਲਾਸ ਦੇ ਹੋਣਗੇ, ਜਿਹੜੇ ਲੋਕ ਮਜ਼ਦੂਰ ਹੋਣਗੇ। ਅੱਜ ਇੱਕ ਕਰੋੜਪਤੀ ਕੈਂਡੀਡੇਟ, ਇੱਕ ਅਰਬਪਤੀ ਕੈਂਡੀਡੇਟ, ਜਿਨ੍ਹਾਂ ਨੇ ਅੰਦਰ ਦੇ ਵਿੱਚ ਸਿਆਸਤ ਕਰਨ ਤੋਂ ਬਾਅਦ ਆਪਣੇ ਘਰ ਦੇ ਮਹਿਲ ਬਣਾਏ, ਮਹਿਲਾਂ ਦੇ ਵਿੱਚ ਅੱਜ ਉਹਨਾਂ ਦਾ ਪਰਿਵਾਰ ਰਹਿ ਰਿਹਾ। ਅੱਜ ਜਿਹਨੂੰ ਟਿਕਟ ਮਿਲੀ ਹੈ ਮਹਿੰਦਰ ਭਗਤ ਜੀ ਨੂੰ, ਉਹ ਜਲੰਧਰ ਵੈਸਟ 'ਚ ਨਹੀਂ ਰਹਿੰਦੇ, ਦਸ ਕਿਲੋਮੀਟਰ ਦੂਰ ਜਲੰਧਰ ਵੈਸਟ ਤੋਂ ਉਹਨਾਂ ਦੀ ਕੋਠੀ ਅਰਬਨ ਅਸਟੇਟ ਦੇ ਵਿੱਚ ਹੈ, ਜਿੱਥੇ ਅਰਬਾਂ ਰੁਪਏ ਦਾ ਮਹਿਲ ਬਣਿਆ। ਅੱਜ ਟਿਕਟ ਮਿਲੀ ਹੈ ਉਸ ਇਨਸਾਨ ਨੂੰ ਜਿਹਨੂੰ ਦੋ ਵਾਰੀ ਜਲੰਧਰ ਵੈਸਟ ਦੇ ਲੋਕ ਅਨਕਾ ਜਿਹੜਾ ਜਿਨ੍ਹਾਂ ਦਾ ਉਹਨਾਂ ਦਾ ਹੰਕਾਰ ਸੀ, ਉਹਨਾਂ ਨੂੰ ਮੂੰਹ ਮੋੜੀ ਜਵਾਬ ਕਰਕੇ ਇੱਥੋਂ ਚਲਦਾ ਕਰ ਚੁੱਕੇ ਆ।
ਸਰ ਮਹਿੰਦਰ
ਮੁੱਖ ਮੰਤਰੀ ਦਾ ਜਹਾਜ਼ ਪੀਏਪੀ ਉਤਰਦਾ ਸੀ, ਸਿੱਧਾ ਰੈਡੀਸਨ, ਰੈਡੀਸਨ ਤੋਂ ਗੱਡੀ 'ਚ ਬਹਿਣਾ, ਪੀਏਪੀ ਦੇ ਜਹਾਜ਼ ਤੋਂ ਚੰਡੀਗੜ੍ਹ ਚਲੇ ਜਾਣਾ। ਕਦੀ ਵੀ ਕਿਸੇ ਕਾਰਜਕਰਤਾ ਦੇ ਘਰ ਉਹ ਅਠਾਈ ਮਹੀਨਿਆਂ ਦੇ ਵਿੱਚ ਨਹੀਂ ਆਏ, ਕਦੀ ਵੀ ਕਿਸੇ ਕਾਰਜਕਰਤਾ ਨੂੰ ਆਪਣੀ ਗੱਡੀ 'ਚ ਨਹੀਂ ਬਿਠਾਇਆ, ਕਦੀ ਕਿਸੇ ਕਾਰਜਕਰਤਾ ਦੀ ਗੱਲ ਨਹੀਂ ਸੁਣੀ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਮੂੰਹ ਮੋੜ ਚੁੱਕੇ ਨੇ। ਅੱਜ ਆਮ ਆਦਮੀ ਪਾਰਟੀ ਨੂੰ ਚਲਦਾ ਕਰਨ ਦੇ ਲਈ ਤਿਆਰ ਬੈਠੇ ਆ। ਅੱਜ ਉਹਨਾਂ ਲੋਕਾਂ ਨੂੰ ਕਿਰਾਏ ਦੇ ਮਕਾਨ ਲੈ ਕੇ ਮੇਰੇ ਮੁਕਾਬਲੇ ਲੜਨ ਦੇ ਲਈ ਮੈਦਾਨ ਚ ਆਉਣਾ ਪੈ ਰਿਹਾ ਹੈ।
ਜੀ ਦੇਖਦੇ ਹੋ ਕਿ
ਮੈਂ ਇੱਕ ਛੋਟਾ ਜਿਹਾ ਕਾਰਜਕਰਤਾ ਹਾਂ, ਆਪਣੇ ਹਲਕੇ ਦਾ ਛੋਟਾ ਜਿਹਾ ਬੱਚਾ ਬੇਟਾ ਹਾਂ ਆਪਣੇ ਹਲਕੇ ਦਾ। ਅੱਜ ਮੇਰੇ ਉੱਤੇ ਅਲੱਗ-ਅਲੱਗ ਤਰੀਕੇ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਅੱਜ ਮੇਰੇ ਪਰਿਵਾਰ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਅੱਜ ਜਲੰਧਰ ਦੇ ਲੋਕਾਂ ਨੂੰ ਡਰਾਇਆ ਜਾ ਰਿਹਾ ਕਿ ਜਿਹੜੀ ਵੋਟ ਇਹ ਧੱਕੇ ਦੇ ਨਾਲ ਲਈ ਜਾਏਗੀ। ਕੋਈ ਵੋਟ ਧੱਕੇ ਨਾਲ ਨਹੀਂ ਦਿੰਦਾ, ਲੋਕ ਕੰਮਾਂ ਦੇ ਉੱਤੇ ਵੋਟ ਦੇਣਗੇ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸੱਚ ਔਰ ਝੂਠ ਦਾ ਮੁਕਾਬਲਾ, ਸੱਚ ਔਰ ਝੂਠ ਦੀ ਲੜਾਈ ਇਹ ਤੁਹਾਡੇ ਸਾਹਮਣੇ ਹੈ। ਝੂਠ ਛੱਬੀ ਮਹੀਨਿਆਂ ਦਾ, ਛੱਬੀ ਮਹੀਨਿਆਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਆਮ ਆਦਮੀ ਪਾਰਟੀ ਨੇ, ਵੱਡੇ ਵੱਡੇ ਵਾਅਦੇ ਜਿਹੜੇ ਉਹਨਾਂ ਨੇ ਕਿਹਾ ਕਿ ਅਸੀਂ ਸਮਾਰਟ ਸਕੂਲ ਬਣਾਵਾਂਗੇ, ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ, ਅਸੀਂ ਵਧੀਆ ਕਾਲਜ ਬਣਾਵਾਂਗੇ, ਅਸੀਂ ਜਲੰਧਰ ਦੇ ਵਿੱਚ ਪੀਜੀਆਈ ਵਰਗੇ ਹਸਪੀਟਲ ਲੈ ਕੇ ਆਵਾਂਗੇ, ਅਸੀਂ ਏਮਸ ਵਰਗੇ ਹਸਪੀਟਲ ਲੈ ਕੇ ਆਵਾਂਗੇ, ਅਸੀਂ ਸਪੋਰਟਸ ਯੂਨੀਵਰਸਿਟੀ ਲੈ ਕੇ ਆਵਾਂਗੇ। ਅਸੀਂ ਜਲੰਧਰ ਦੇ ਲੋਕਾਂ ਦੇ ਲਈ ਜੇ ਤਰਤਾਲੀ ਹਜ਼ਾਰ ਨੌਕਰੀ ਦੀ ਗੱਲ ਕਰਦੇ ਆ ਮੁੱਖ ਮੰਤਰੀ ਸਾਹਿਬ, ਜ਼ਰੂਰ ਡਾਟਾ ਲੈ ਕੇ ਆਓ ਕਿ ਜਲੰਧਰ ਵੈਸਟ ਕਿੰਨੀਆਂ ਨੌਕਰੀਆਂ ਮਿਲੀਆਂ। ਜਲੰਧਰ ਵੈਸਟ ਦਾ ਡਾਟਾ ਜ਼ੀਰੋ, ਡਿਵੈਲਪਮੈਂਟ ਦਾ ਡਾਟਾ ਜ਼ੀਰੋ।
ਅੰਗੁਰਾਲ ਸਾਹਿਬ, ਇੱਕ ਸਵਾਲ
ਮੈਂ ਇਸ ਕਰਕੇ ਕਹਿ ਰਿਹਾ, ਇੱਕ ਮਿੰਟ, ਕਿ ਇਹ ਲੋਕ ਦੇਖਣਗੇ ਜਿਹੜੇ ਛੱਬੀ ਮਹੀਨੇ ਪਹਿਲੇ ਮੁੱਖ ਮੰਤਰੀ ਨੇ ਵਾਅਦੇ ਕੀਤੇ ਦੋ ਹਜ਼ਾਰ ਇੱਕੀ ਦੇ ਵਿੱਚ, ਅਗਰ ਇੱਕ ਵੀ ਵਾਅਦੇ ਨੂੰ ਪੂਰਾ ਕੀਤਾ ਹੋਵੇ, ਅਗਰ ਇੱਕ ਵੀ ਨਵਾਂ ਸਕੂਲ ਬਣਿਆ ਹੋਵੇ, ਇੱਕ ਵੀ ਨਵਾਂ ਕਾਲਜ ਬਣਿਆ ਹੋਵੇ, ਜਿਹੜੀ ਮੈਨੂੰ ਟਿਕਟ ਮਿਲੀ ਹੈ ਪਾਰਟੀ ਵੱਲੋਂ, ਮੈਂ ਅੱਜ ਵੀ ਜਲੰਧਰ ਦੇ ਲੋਕਾਂ ਨਾਲ ਵਾਅਦਾ ਕਰਦਾ, ਇੱਕ ਵੀ ਸਕੂਲ ਦੀ ਨੀਂਹ ਦੱਸ ਦੇਣ ਮੈਨੂੰ ਕਿ ਮੁੱਖ ਮੰਤਰੀ ਨੇ ਰੱਖੀ ਹੈ, ਮੈਂ ਇਹ ਇਲੈਕਸ਼ਨ ਨਹੀਂ ਲੜਾਂਗਾ। ਇਹ ਮੇਰੀ ਗਰੰਟੀ, ਇਹ ਮੇਰਾ ਵਿਸ਼ਵਾਸ।
ਮਹਿੰਦਰ ਮਹਿੰਦਰ ਭਗਤ ਮਹਿੰਦਰ।
ਬਾਕੀ ਵਿਧਾਇਕਾਂ ਦਾ ਕੰਮ ਕੀ ਹੋ ਰਿਹਾ? ਤੁਸੀਂ ਦੇਖਿਆ ਕਿ ਡਾਕਟਰ ਅਜੇ ਗੁਪਤਾ ਜੀ ਦੀ ਦਸ ਦਿਨ ਪਹਿਲੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅੰਮ੍ਰਿਤਸਰ ਤੋਂ, ਉਹਨਾਂ ਦੇ ਅੰਦਰੋਂ ਦਰਦ ਬੋਲ ਰਿਹਾ, ਉਹੀ ਦਰਦ ਸ਼ੀਤਲ ਅੰਗੁਰਾਲ ਬੋਲਦਾ ਰਿਹਾ ਛੱਬੀ ਮਹੀਨੇ। ਮੇਰੇ ਨਾਲ ਇੱਕ ਵੀ ਗੱਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਜੇ ਉਹ ਸੱਚੇ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਖੜੇ ਹੋ ਕੇ ਕਹਿਣ ਕਿ ਡਿਵੈਲਪਮੈਂਟ ਕਿੱਥੇ ਕਰਾਈ। ਅੱਜ ਛੱਬੀ ਮਹੀਨਿਆਂ ਦਾ ਜਲੰਧਰ ਦਾ ਮੇਅਰ ਨਹੀਂ ਹੈ। ਅੱਜ ਛੱਬੀ ਮਹੀਨਿਆਂ ਦੇ ਕਾਰਪੋਰੇਸ਼ਨ ਦੇ ਵਿੱਚ ਛੇ ਵਾਰੀ ਕਮਿਸ਼ਨਰ ਬਦਲਿਆ ਗਿਆ, ਕੋਈ ਕਮਿਸ਼ਨਰ ਬੈਠ ਕੇ ਰਾਜੀ ਨਹੀਂ। ਮੁੱਖ ਮੰਤਰੀ ਸਾਹਿਬ, ਲੋਕ ਗਰਾਊਂਡ ਲੋਕ ਚਾਹੁੰਦੇ ਆ। ਅੱਜ ਲੋਕਾਂ ਨਾਲ ਕੀ ਕੀਤਾ ਜਾ ਰਿਹਾ? ਇੱਕ ਨਵੀਂ ਸਕੀਮ ਚੱਲ ਰਹੀ ਹੈ, ਅੱਜ ਬੱਤੀ ਮਹਿੰਗੀ ਕਰ ਦਿੱਤੀ ਹੈ, ਬੜੀ ਬਿਜਲੀ ਦੇ ਕੱਟ ਲੱਗ ਰਹੇ ਆ। ਅੱਜ ਕਈ ਲੋਕਾਂ ਦੇ ਇੱਕ ਨਵੀਂ ਜਿਹੜੀ ਪਲੈਨਿੰਗ ਇਹਨਾਂ ਦੀ ਮੈਂ ਫੜੀ ਹੈ, ਕਾਰਪੋਰੇਸ਼ਨ ਕੀ ਕਰ ਰਹੀ ਹੈ, ਅੱਜ ਕਈ ਲੋਕਾਂ ਦੇ ਸੀਵਰ ਦੇ ਜਿਹੜੇ ਧੱਕੇ ਨਾਲ ਬੰਦ ਕਰ ਰਹੀ ਹੈ ਕਿ ਲੋਕਾਂ ਦੇ ਘਰ ਪਾਣੀ ਖੜਾ ਹੋਵੇ, ਅਸੀਂ ਉੱਥੇ ਗੱਡੀ ਭੇਜੀਏ ਤੇ ਲੋਕਾਂ ਨੂੰ ਕਹੀਏ ਅਸੀਂ ਤੁਹਾਡਾ ਕੰਮ ਕਰਾ ਰਹੇ ਹਾਂ। ਅੱਜ ਜਿਹੜੀਆਂ ਗੱਡੀਆਂ ਸਫਾਈ ਵਾਲੀਆਂ, ਸੀਵਰ ਦੀਆਂ ਜਿਹੜੀਆਂ ਗੱਡੀਆਂ, ਅੱਜ ਜਲੰਧਰ ਤੋਂ ਬਾਹਰ ਦੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਲੰਧਰ ਸ਼ਹਿਰ 'ਚ ਘੁੰਮ ਰਹੀਆਂ। ਇੱਥੋਂ ਪਤਾ ਲੱਗਦਾ ਕਿ ਕਿੱਡੀ ਜਿਹੜੀ ਉਹਨਾਂ ਦੇ ਅੰਦਰ ਅੱਜ ਘਬਰਾਹਟ ਹੈ ਕਿ ਜਿਹੜੀ ਸੀਟ ਹੈ ਇਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਨਹੀਂ ਪੈ ਰਹੀ।
ਅੰਗੁਰਾਲ ਸਾਹਿਬ, ਇੱਕ
ਕਰਤਾਰਪੁਰ ਦੇ ਵਿੱਚ ਕੌਣ ਹੈ? ਜਲੰਧਰ ਕੈਂਟ 'ਚ ਮੇਰਾ ਰਿਸ਼ਤੇਦਾਰ ਕੌਣ ਹੈ? ਅਗਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਸਟਾਲ ਦੇ ਲਈ ਕੋਈ ਧਰਨੇ ਤੇ ਬੈਠਾ ਹੈ, ਸ਼ੀਤਲ ਅੰਗੁਰਾਲ ਨੇ ਧਰਨਾ ਲਗਾਇਆ, ਮੇਰੇ ਦੋਸਤਾਂ ਨੇ ਲਗਾਇਆ, ਪਰ ਮੁੱਖ ਮੰਤਰੀ ਸਾਹਿਬ ਦਾ ਇੱਕ ਵਾਰੀ ਵੀ ਬਿਆਨ ਨਹੀਂ ਆਇਆ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਕਿਰਾਏ ਦੇ ਮਕਾਨ ਲੈਣ ਤੋਂ ਪਹਿਲੇ ਉਹਨਾਂ ਦੁਕਾਨਾਂ ਤੇ ਜਾਓ ਜਿੱਥੇ ਗਰੀਬਾਂ ਦੇ ਪਰਿਵਾਰ ਲੁੱਟੇ ਜਾ ਰਹੇ ਆ, ਜਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓਗੇ, ਮੇਰੇ ਮਨ ਨੂੰ ਬਹੁਤ ਸ਼ਾਂਤੀ ਆਏਗੀ। ਜਾਓ ਜ਼ਮੀਨੀ ਲੈਵਲ ਦੇ ਉੱਤੇ। ਦੋ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਬਾਈ ਸਾਲ ਦਾ, ਤੇਈ ਸਾਲ ਦਾ ਮੁੰਡਾ ਨਸ਼ੇ ਦੀ ਡੋਜ਼ ਲੈਣ ਨਾਲ ਮਰ ਗਿਆ। ਇਹ ਜਲੰਧਰ ਵੈਸਟ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਬੱਚਾ ਮਰ ਰਿਹਾ, ਕੋਈ ਨਾ ਕੋਈ ਮੇਰਾ ਦੋਸਤ ਮਰ ਰਿਹਾ, ਉਹਨੂੰ ਬਚਾਉਣ ਦੇ ਲਈ ਕੋਈ ਵੀ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਜਾ ਰਿਹਾ। ਅੱਜ ਨਸ਼ਾ ਪੁਲਿਸ ਦੇ ਜਿਹੜੇ ਲੋਕ ਕੁਰਸੀ ਤੇ ਬੈਠ ਕੇ ਵਿਕਾ ਰਹੇ ਆ। ਅੱਜ ਜਿਹੜੇ ਚੁਣੇ ਹੋਏ ਲੋਕ ਹਫਤਾ ਵਸੂਲੀ ਕਰਕੇ ਸ਼ਹਿਰ ਦੇ ਵਿੱਚ ਦਰਾ ਸੱਟੀ ਲਾਟਰੀਆਂ ਦੇ ਜਿਹੜੇ ਪੈਸਾ ਵਸੂਲੀ ਕਰ ਰਹੇ ਆ। ਜੇ ਕਿਤੇ ਜ਼ਰੂਰਤ ਪਈ, ਉਹਨਾਂ ਲੋਕਾਂ ਦੇ ਐਵੀਡੈਂਸ ਵੀ ਲੈ ਕੇ ਆਉਣ ਦੀ ਪਈ, ਉਹ ਵੀ ਜਨਤਾ 'ਚ ਲੈ ਕੇ ਆਵਾਂਗਾ। ਹਰ ਬੰਦੇ ਦਾ ਜਿਹੜਾ ਐਵੀਡੈਂਸ ਹੈ, ਅੱਜ ਜਨਤਾ ਦੇ ਵਿੱਚ ਲੋਕਾਂ ਦੇ ਕੋਲ, ਆਮ ਲੋਕਾਂ ਦੇ ਕੋਲ ਇਸ ਚੀਜ਼ ਦਾ ਐਵੀਡੈਂਸ ਹੈ।
ਲੇਕਿਨ ਚਰਨ।
ਮੇਰੇ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਮੇਰੇ ਲੋਕਾਂ ਦੇ, ਮੇਰੇ ਸਮਾਜ ਦਾ ਇੱਕ ਜਿਹੜਾ ਕੈਰੀਅਰ ਨੀਵਾਂ ਕਰ ਰਹੇ ਆ, ਇਸ ਚੀਜ਼ ਨੂੰ ਮੇਰੇ ਲੋਕ ਇਹ ਬਰਦਾਸ਼ਤ ਨਹੀਂ ਕਰਨਗੇ। ਜੇ ਮੇਰੇ ਉੱਤੇ ਕੋਈ ਉਂਗਲੀ ਕਿਸੇ ਨੇ ਚੱਕਣੀ ਹੈ, ਉਹਦਾ ਐਵੀਡੈਂਸ ਲੈ ਕੇ ਆਓ, ਉਸ ਚੀਜ਼ ਨੂੰ ਮੰਨਣ ਨੂੰ ਪੰਚਾਇਤ ਦੇ ਵਿੱਚ ਤਿਆਰ ਹੈ। ਪਰ ਛੱਬੀ ਮਹੀਨਿਆਂ ਦਾ ਜਿਹੜਾ ਝੂਠ ਹੈ, ਲੋਕ ਉਹ ਪੁੱਛਣਾ ਚਾਹੁੰਦੇ ਆ ਕਿ ਮਾਨ ਸਾਹਿਬ, ਕੀ ਕੀਤਾ ਤੁਸੀਂ, ਕਿੰਨੀਆਂ ਨੌਕਰੀਆਂ ਦਿੱਤੀਆਂ, ਕਿੰਨੀ ਡਿਵੈਲਪਮੈਂਟ ਕੀਤੀ ਹੈ, ਉਹਦਾ ਜਵਾਬ ਦਿਓ। ਅੱਜ ਲੋਕਾਂ ਦੇ ਘਰਾਂ ਦੇ ਵਿੱਚ ਸੀਵਰ ਖੋਲ੍ਹਣ ਦੀਆਂ ਮਸ਼ੀਨਾਂ ਨਾ ਭੇਜੋ, ਅੱਜ ਲੋਕਾਂ ਦੇ ਕੋਲ ਲਾਈਟਾਂ ਨਾ ਭੇਜੋ, ਛੱਬੀ ਮਹੀਨੇ ਕੋਈ ਨਹੀਂ ਭੇਜੀਆਂ। ਅੱਜ ਲੋਕਾਂ ਦੇ ਸੀਵਰ ਖੁਦ ਬੰਦ ਕਰਾ ਕੇ ਕਾਰਪੋਰੇਸ਼ਨ ਖੁਦ ਖੋਲ੍ਹਣ ਜਾ ਰਹੀ ਹੈ। ਇਹਦਾ ਵੀ ਜਿਹੜਾ ਜਲਦੀ ਹੀ ਭਾਂਡਾ ਫੋੜ ਕਰਾਂਗੇ ਕਿ ਕਿੱਦਾਂ ਲੋਕ ਪਹਿਲੇ ਰਾਤ ਨੂੰ ਸੀਵਰ ਬੰਦ ਕਰਦੇ ਆ, ਫਿਰ ਅਗਲੇ ਦਿਨ ਉੱਥੇ ਇਹਨਾਂ ਦਾ ਲੀਡਰ ਪਹੁੰਚਦਾ ਸੀਵਰ ਖੁਲ੍ਹਾਉਣ ਦੇ ਲਈ, ਪਹਿਲੇ ਇੱਕ ਦਿਨ ਪਹਿਲੇ ਬੰਦ ਕਰਾਇਆ ਜਾਂਦਾ।